ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਅਤੇ ਇੱਥੋਂ ਦੀ ਮੌਜੂਦਾ ਸੰਗਤ ਅਤੇ ਸਾਡੇ ਇੰਪਲਾਈ ਸਕੱਤਰ ਸਾਹਿਬ, ਧਰਮ ਪ੍ਰਚਾਰ ਕਮੇਟੀ ਅਤੇ ਮੈਨੇਜਰ ਸਾਹਿਬ, ਸਾਰੇ ਅਸੀਂ ਉਸ ਪਵਿੱਤਰ ਧਰਤੀ ਤੇ ਸਥਾਨ ਤੇ ਬੈਠੇ ਹਾਂ, ਜਿਸ ਧਮਤਾਨ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਦੋ ਵਾਰ ਆਏ ਤੇ ਸਭ ਤੋਂ ਲੰਮਾ ਟਾਈਮ ਉਹਨਾਂ ਇੱਥੇ ਗੁਜ਼ਾਰਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਤੌਰ ਤੇ ਧਮਤਾਨ ਸਾਹਿਬ ਨੂੰ ਇਸ ਕਰਕੇ ਚੁਣਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਕਈ ਵਰ ਵੀ ਦਿੱਤੇ ਤੇ ਇਸ ਧਰਤੀ ਨੂੰ ਆਣ ਕੇ ਭਾਗ ਲਾਇਆ ਅਤੇ ਇਸ ਜਗ੍ਹਾ ਨੂੰ, ਇਸ ਗੁਰੂ ਘਰ ਨੂੰ ਡਿਉਢੀ ਦਾ ਦਰਜਾ ਦੇ ਕੇ ਕੋਈ ਹਜ਼ੂਰ ਸਾਹਿਬ ਯਾਤਰਾ ਕਰਨ ਜਾਏ ਜਾਂ ਪਟਨਾ ਸਾਹਿਬ ਜਾਏ ਤੇ ਪਹਿਲੋਂ ਇੱਥੇ ਇਹਨੂੰ ਡਿਉਢੀ ਦਾ ਦਰਜਾ ਦੇ ਕੇ ਵੀ ਇੱਥੇ ਪਹਿਲੋਂ ਮੱਥਾ ਟੇਕ ਕੇ, ਹਾਜ਼ਰੀ ਲਵਾ ਕੇ ਤੇ ਫਿਰ ਤੁਸੀਂ ਯਾਤਰਾ ਵਿੱਚ ਜਾਣਾ ਹੈ। ਇਹ ਸਾਡੇ ਸਿੱਖ ਧਰਮ ਵਾਸਤੇ ਬਹੁਤ ਹੀ ਇੱਕ ਅਹਿਮ ਜਗ੍ਹਾ ਹੈ, ਉਹ ਪਵਿੱਤਰ ਸਥਾਨ ਹੈ ਜਿੱਥੇ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਪ੍ਰੋਗਰਾਮ ਕਰ ਰਹੇ ਹਾਂ। ਤੇ ਸਾਨੂੰ ਉਮੀਦ ਹੈ ਕਿ ਇੱਥੇ 5 ਤੋਂ 6 ਲੱਖ ਸੰਗਤ ਆਉਣ ਦੀ ਸੰਭਾਵਨਾ ਹੈ। ਤੇ ਜੋ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ, ਇੱਥੇ ਘੱਟ ਤੋਂ ਘੱਟ ਵੀ 200 ਫੁੱਟ ਚੌੜਾ ਤੇ 700 ਫੁੱਟ ਲੰਮਾ ਜੋ ਪੰਡਾਲ ਲਾਇਆ ਗਿਆ ਹੈ, ਉਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਵਾਰੀ ਉੱਥੇ ਸੰਗਤ ਬੈਠ ਕੇ ਕੀਰਤਨ ਗੁਰੂ ਘਰ ਦਾ ਸੁਣ ਸਕੇਗੀ। ਆਹ ਨਾਲ ਤੁਸੀਂ ਇੱਧਰ ਪਕੌੜਾ ਟੈਂਟ ਵੇਖ ਰਹੇ ਹੋ, ਪਿੱਛੇ ਲੰਗਰ ਦੇ ਬਹੁਤ ਵੱਡੇ ਇੰਤਜ਼ਾਮ ਹੋਏ ਨੇ। ਉਹਦੇ ਅਗਲੇ ਪਾਸੇ ਨਾਲ ਜੋੜਾ ਘਰ, ਗੰਗਾ ਚਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਇਹ 6 ਏਕੜ ਦੂਰ, ਤਕਰੀਬਨ 1200 ਫੁੱਟ ਦੂਰ ਇਹ ਗੁਰੂ ਘਰ ਦੀ ਇਹ ਸਥਾਨ ਇੱਥੇ ਪੰਡਾਲ ਤੋਂ। ਇਹ ਸਾਰੇ ਜੋ ਪ੍ਰੋਗਰਾਮ ਨੇ ਹਜ਼ਾਰਾਂ ਦੀ ਗਿਣਤੀ ਵਿੱਚ, ਕਿਉਂਕਿ ਇਹ 3 ਦਿਨ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਚੱਲਣਾ ਹੈ, 28, 29 ਤੇ 30 ਤਰੀਕ ਨੂੰ। 28, 29 ਤੇ 30 ਇੱਕ ਇਤਿਹਾਸਿਕ ਦਿਨ ਬਣ ਗਿਆ ਹੈ ਹਰਿਆਣੇ ਵਾਸਤੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਤੇ ਹਰਿਆਣੇ ਦੀ ਸਿੱਖ ਸੰਗਤ ਵਾਸਤੇ, ਕਿਉਂਕਿ ਇੱਥੇ ਉਸ ਤੋਂ ਬਾਅਦ ਵੀ ਕਈ ਸਾਰੇ ਦੇਸ਼ ਭਰ ਦੇ ਵਿੱਚੋਂ, ਵਿਦੇਸ਼ਾਂ ਵਿੱਚੋਂ ਵੀ ਇੱਥੇ ਸੰਗਤਾਂ ਪਹੁੰਚਣੀਆਂ ਨੇ। ਬੜਾ ਉਤਸ਼ਾਹ ਹੈ ਧਮਤਾਨ ਦੀ ਧਰਤੀ ਤੇ 350ਵਾਂ ਸਾਲ ਗੁਰੂ ਦੀ ਸ਼ਹੀਦੀ ਪੁਰਬ ਮਨਾਉਣ ਵਾਸਤੇ। ਇਸ ਕਰਕੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਜਿਹੜਾ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਰਹਿਣ ਦੇ ਪ੍ਰੋਗਰਾਮ ਰੱਖੇ ਗਏ ਨੇ। ਇੱਥੇ ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਇੱਥੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ, ਕੁਝ ਪ੍ਰਸ਼ਾਸਨ ਵੱਲੋਂ ਵਲੰਟੀਅਰ ਹੋਣਗੇ। ਪਾਰਕਿੰਗ ਦਾ ਜੋ ਤਕਰੀਬਨ 45 ਏਕੜ ਦੀ ਪਾਰਕਿੰਗ ਦੀ ਜਗ੍ਹਾ ਇੱਥੇ ਨਿਸ਼ਚਿਤ ਕੀਤੀ ਗਈ ਹੈ। ਇਸ ਕਰਕੇ ਨਾਲ ਇੱਕ ਸੜਕ ਨਿਕਲਦੀ ਹੈ, ਰੋਡ ਨਿਕਲਦੀ ਹੈ, ਉਹ ਵੀ ਆਪਣੇ ਕੰਮ ਵਿੱਚ ਆ ਸਕੇਗੀ। ਤੋੜ ਅਰਸੀਦਾਂ ਪਿੰਡ ਤੋਂ ਲੈ ਕੇ ਧਮਤਾਨ ਸਾਹਿਬ ਨਗਰ ਤੱਕ ਇਹ ਤੋੜ ਜਿਹੜੇ ਰਸਤੇ ਸਾਰੇ ਸਜਾਏ ਜਾਣਗੇ। ਇਹ ਪੰਡਾਲ ਤੁਸੀਂ ਵੇਖ ਰਹੇ ਹੋ, ਜਿਹੜੇ ਅੱਜ 26 ਤਰੀਕ ਹੋਈ ਏ, ਪ੍ਰੋਗਰਾਮ 28 ਤਰੀਕ ਤੋਂ ਸ਼ੁਰੂ ਹੋਣਾ ਹੈ, ਹਾਲੀ 2-3 ਦਿਨ ਹਨ।
ਤੇ ਦੋ ਤਿੰਨਾਂ ਦਿਨਾਂ ਵਿੱਚ ਇੱਥੇ ਸਮਝੋ ਵੀ ਇੱਕ ਇਹ ਨਗਰ ਹੀ ਵਸ ਜਾਏਗਾ, ਵਸ ਜਾਏਗਾ। ਇੰਨੇ ਏਕੜ ਜ਼ਮੀਨ ਜਿਹੜੀ ਹੈ, 40-50 ਏਕੜ ਜ਼ਮੀਨ ਦੇ ਵਿੱਚ ਇਹ ਗੁਰੂ ਘਰ ਦਾ ਜਿਹੜਾ ਪ੍ਰੋਗਰਾਮ ਹੈ, ਗੁਰੂ ਤੇਗ ਬਹਾਦਰ ਜੀ ਦਾ ਇਹ ਸ਼ਹੀਦੀ ਪੁਰਬ ਇਹ ਮਨਾਉਣ ਵਾਸਤੇ ਜੋ ਜਗ੍ਹਾ ਨਿਸ਼ਚਿਤ ਕੀਤੀ ਗਈ ਹੈ, ਉਹ ਬੜੀ ਖੁੱਲ੍ਹੀ ਡੁੱਲ੍ਹੀ ਸਾਡੇ ਗੁਰਦੁਆਰਾ ਸਾਹਿਬ ਦੀ ਇਹ ਜਗ੍ਹਾ ਹੈ। ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ। ਸੰਗਤ ਜਿੰਨੀ ਵੀ ਆਵੇ ਤੇ ਵਲੰਟੀਅਰ ਲਾ ਕੇ ਅਸੀਂ ਇੱਕ ਹੀ ਸੰਗਤ ਨੂੰ ਬੇਨਤੀ ਕਰਾਂਗੇ ਕਿ ਆਪਾਂ ਗੁਰੂ ਦੀ ਮਰਿਆਦਾ ਦਾ ਜ਼ਰੂਰ ਧਿਆਨ ਰੱਖਣਾ ਹੈ ਮੇਰੇ ਵੀਰ ਭਰਾ, ਕਿਉਂਕਿ ਇਹ ਨਗਰ ਹਿੰਦੂਆਂ ਦਾ ਨਗਰ ਹੈ। ਧਮਤਾਨ ਸਾਹਿਬ ਦਾ ਸਾਰਾ ਨਗਰ, ਬੱਚਾ ਬੱਚਾ ਅੱਜ ਇਹਦੇ ਵਾਸਤੇ ਉਪਰਾਲੇ ਕਰ ਰਿਹਾ ਹੈ, ਉਹ ਲੰਗਰ ਵੀ ਲਾ ਰਿਹਾ ਹੈ ਤੇ ਨਾਲ ਦੇ ਪਿੰਡਾਂ ਵਿੱਚ ਜਿੰਨੇ ਇਹ ਹਿੰਦੂ ਵੀਰਾਂ ਦੇ ਪਿੰਡ ਨੇ, ਉਹਨਾਂ ਦੇ ਨਾਲ ਜਾ ਕੇ ਉਹ ਆਪ ਪ੍ਰਚਾਰ ਕਰ ਰਹੇ ਨੇ ਸਾਰੇ ਨਗਰਾਂ ਵਿੱਚੋਂ। ਮੈਂ ਸਮਝਦਾ ਹਾਂ ਕਿ ਜਿੰਨੇ ਸਾਡੀ ਸਿੱਖ ਸੰਗਤ ਆਉਣੀ ਹੈ, ਉਸ ਤੋਂ ਵੱਧ ਮੇਰੇ ਹਿੰਦੂ ਵੀਰ ਭਰਾ ਇੱਥੇ ਦਰਸ਼ਨ ਕਰਨ ਲਈ ਇਸ ਪ੍ਰੋਗਰਾਮ ਆਉਣਗੇ। ਉਹ ਤੇ ਇਸ ਪ੍ਰੋਗਰਾਮ ਨੂੰ ਵੇਖ ਕੇ, ਇਹ ਇੰਤਜ਼ਾਮ ਨੂੰ ਵੇਖ ਕੇ ਤੇ ਉਹ ਆਪ ਖੁਦ ਹੈਰਾਨ ਨੇ ਬਈ ਸਾਡੀ ਇਹ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਹੋ ਗਈ ਏ ਤੇ ਅਸੀਂ ਵੀ ਭਾਗਾਂ ਵਾਲੇ ਆਂ, ਸਾਡੇ ਤੇ ਵੀ ਮਿਹਰ ਹੋ ਗਈ ਏ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਡਾ ਵੱਡਾ ਪ੍ਰਬੰਧ ਕਰਕੇ ਸਾਡੇ ਨਗਰ ਨੂੰ ਵੀ ਭਾਗ ਲੱਗ ਗਏ ਨੇ। ਉਹਨਾਂ ਨੂੰ ਬਹੁਤ ਚਾਅ ਹੈ ਹਿੰਦੂ ਵੀਰਾਂ ਨੂੰ, ਉਹ ਸਾਡੇ ਨਾਲੋਂ ਵੀ ਵੱਧ ਉਤਸ਼ਾਹ ਦੇ ਵਿੱਚ ਇੱਥੇ ਦਰਸ਼ਨ ਮੇਲੇ ਕਰਨਗੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਮੈਂ ਸੰਗਤ ਦੀ ਜਾਣਕਾਰੀ ਨੂੰ ਦੱਸਣਾ ਚਾਹਾਂਗਾ ਕਿ ਕੱਲ੍ਹ 25 ਤਰੀਕ ਨੂੰ ਇੱਕ ਬਹੁਤ ਵੱਡਾ ਹਰਿਆਣਾ ਸਰਕਾਰ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਿਲ ਜੁਲ ਕੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ। ਉੱਥੇ ਸਾਡੀਆਂ ਜਦੋਂ ਵੀ ਮੀਟਿੰਗਾਂ ਹੋਈਆਂ, ਤੇ ਚਾਹੇ ਉਹ ਖੱਟਰ ਸਾਹਿਬ ਨਾਲ ਹੋਈਆਂ, ਚਾਹੇ ਸੀਐਮ ਸਾਹਿਬ ਨਾਲ ਹੋਈਆਂ, ਚਾਹੇ ਭੰਡਾਰੀ ਸਾਹਿਬ ਜੋ ਉਹਨਾਂ ਦੇ ਆਯੋਜਕ ਸਨ, ਜਾਂ ਪ੍ਰਭਲੀਨ ਸਨ, ਜਾਂ ਫਿਰ ਖੁੱਲਰ ਸਾਹਿਬ ਸਨ, ਜਿੰਨਾ ਵੀ ਸਰਕਾਰ ਦੇ ਮੰਤਰੀਆਂ ਨਾਲ, ਮੁਲਾਜ਼ਮਾਂ ਨਾਲ ਮੀਟਿੰਗ ਹੋਈਆਂ, ਉਹਨਾਂ ਇੱਕੋ ਇੱਕੋ ਗੱਲ ਕਹਿੰਦੇ ਸਨ ਕਿ ਪ੍ਰਧਾਨ ਸਾਹਿਬ, ਗੁਰੂ ਮਰਿਆਦਾ ਦਾ ਧਿਆਨ ਜ਼ਰੂਰ ਰੱਖਿਆ ਜਾਏ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਨਾ ਆਏ, ਕਿਉਂਕਿ ਆਮ ਜਿਹੜੇ ਵਿਰੋਧੀ ਲੋਕ ਨੇ, ਉਹ ਇਹਨੂੰ ਸਰਕਾਰੀ ਪ੍ਰੋਗਰਾਮ ਕਹਿ ਕੇ ਉਲੀਕਦੇ ਨੇ ਪਏ। ਤੇ ਇਸ ਕਰਕੇ ਇਹ ਸਰਕਾਰ ਵਾਸਤੇ ਕੋਈ ਕਲੰਕ ਨਾ ਬਣ ਜਾਏ ਕਿ ਸਾਥੋਂ ਕੋਈ ਭੁੱਲ ਹੋ ਜਾਏ ਸਰਕਾਰੀ ਤੌਰ ਤੇ ਜਾਂ ਸਾਡੇ ਮੁਲਾਜ਼ਮਾਂ ਤੋਂ, ਜਿਹੜੇ ਗੁਰੂ ਸਾਹਿਬ ਦੀ ਮਾਨ ਮਰਿਆਦਾ ਦਾ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ ਸਾਡੇ ਇੰਪਲਾਈਜ਼ਾਂ ਨੂੰ, ਕਿਉਂਕਿ 4000 ਉੱਥੇ ਪੁਲਿਸ ਵੱਲੋਂ ਪ੍ਰਸ਼ਾਸਨ ਲਾਇਆ ਗਿਆ ਸੀ, ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਸੀ, ਪ੍ਰੋਟੋਕੋਲ ਸਿਸਟਮ ਵੀ ਜ਼ਰੂਰੀ ਸੀ ਤੇ ਗੁਰੂ ਘਰ ਦੀ ਮਰਿਆਦਾ ਵੀ ਰੱਖਣੀ ਜ਼ਰੂਰੀ ਸੀ, ਕਿਉਂਕਿ ਸਾਡੇ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡੇ ਇਹ ਨੇ, ਚਾਹੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਮੁੱਖ ਮੰਤਰੀ ਹੋਵੇ। ਪਰ ਜਦੋਂ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਵੀ ਉੱਥੇ ਆਣ ਕੇ ਆਪਣਾ ਸੀਸ ਨਿਵਾਉਂਦੇ ਨੇ, ਫਿਰ ਇਹਦਾ ਤੇ ਇਹੀ ਹੋਇਆ ਕਿ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਹੈ ਦੁਨੀਆ ਦੇ ਵਿੱਚ।
ਇਹ ਉੱਥੇ ਮਾਨ ਮਰਿਆਦਾ ਦਾ ਪੂਰਾ ਧਿਆਨ ਰੱਖਿਆ ਗਿਆ ਤੇ ਪੂਰਾ ਧਿਆਨ ਰੱਖ ਕੇ ਉਹ ਇੱਕ ਸਫਲ ਆਯੋਜਨ ਹੋਇਆ ਹੈ। ਉੱਥੇ ਮੈਂ ਜਿੱਥੇ ਹਰਿਆਣੇ ਦੀ ਸਿੱਖ ਸੰਗਤ ਜਿੰਨੀ ਹਜ਼ਾਰਾਂ ਦੀ ਤਾਦਾਦ ਵਿੱਚ ਆਈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੀ ਹੈ ਤੇ ਨਾਲ ਦੀ ਨਾਲ ਹਰਿਆਣਾ ਸਰਕਾਰ ਅਤੇ ਭਾਰਤ ਸਰਕਾਰ ਦਾ ਵੀ ਜਿਹੜਾ ਉਹਨਾਂ ਇੰਤਜ਼ਾਮ ਕੀਤਾ 170 ਏਕੜ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕਰਦੀ ਹੈ, ਕਿਉਂਕਿ ਗੱਲ ਉੱਥੇ ਕੇਵਲ ਤੇ ਕੇਵਲ ਗੁਰੂ ਦੀ ਹੋਈ ਹੈ, ਗੁਰੂ ਦੀ ਸ਼ਹੀਦੀ ਦੀ ਹੋਈ ਹੈ। ਜਿਹੜੀ 1 ਏਕੜ ਦੇ ਵਿੱਚ ਉਹਨਾਂ ਪ੍ਰਦਰਸ਼ਨੀ ਲਾਈ ਗਈ ਸੀ, ਉਹਦੇ ਸਾਰਾ ਹੀ ਗੁਰੂ ਤੇਗ ਬਹਾਦਰ ਜੀ ਦਾ ਜੀਵਨੀ, ਜਨਮ ਤੋਂ ਲੈ ਕੇ ਸੀਸ ਤੱਕ ਦੀ ਸਾਰੀ ਉੱਥੇ ਜੀਵਨੀ ਵਿਖਾਈ ਗਈ। ਉਹ ਇੱਕ ਬਹੁਤ ਵਧੀਆ ਅਲੌਕਿਕ ਦ੍ਰਿਸ਼ ਸੀ। ਇਸ ਕਰਕੇ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਗੁਰੂ ਦੀ ਉਪਮਾ ਕਰਨ ਵਾਸਤੇ, ਗੁਰੂ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਸਤੇ ਏਡੇ ਵੱਡੇ ਇੰਤਜ਼ਾਮ ਕੀਤੇ। ਬਾਬਿਆਂ ਲੰਗਰ ਲਾਏ, ਬਾਬੇ ਮਾਂਡੀ ਵਾਲੇ ਲਾਏ, ਬਾਬਾ ਅਮਰੀਕ ਸਿੰਘ ਨੇ ਲਾਏ, ਬਾਬਾ ਭੂਰੀ ਵਾਲਿਆਂ ਨੇ ਲਾਏ, ਹੋਰ ਜਿੰਨੇ ਮਹਾਂਪੁਰਖ ਆਏ ਉੱਥੇ, ਉਹਨਾਂ ਜਿਨ੍ਹਾਂ ਲੰਗਰ ਲਗਾਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਕੋਈ ਲੰਗਰ ਦੀ ਟੋਟ ਨਹੀਂ ਆਈ। ਅਸੀਂ ਜਿਹੜੇ ਸਾਡੇ ਵਲੰਟੀਅਰ ਸਨ, ਭਾਵੇਂ ਕਰਨਾਲ ਦੇ, ਭਾਵੇਂ ਯਮੁਨਾ ਨਗਰ ਦੇ ਜਾਂ ਪਾਣੀਪਤ ਦੇ ਜਾਂ ਹੋਰ ਕੁਰੂਕਸ਼ੇਤਰ ਦੇ, ਜਿਹੜੇ ਜੋੜਾ ਘਰ ਦੀ ਜਿਨ੍ਹਾਂ ਸੇਵਾ ਨਿਭਾਈ, ਜਿਨ੍ਹਾਂ ਅੰਦਰ ਸੰਗਤ ਵਿੱਚ ਵਲੰਟੀਅਰ ਹੋ ਕੇ ਉਹਨਾਂ ਅਮਨ ਸ਼ਾਂਤੀ ਨਾਲ ਪ੍ਰੋਗਰਾਮ ਕੀਤਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੀ ਹੈ। ਮੈਂ ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਨਾਲ ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਬੈਠੇ ਨੇ, ਸਾਰੇ ਬੇਨਤੀ ਕਰਨਗੇ ਸਾਰੇ ਦੁਨੀਆ ਭਰ ਦੇ ਸੰਗਤ ਨੂੰ ਕਿ ਇੱਕ ਵਾਰੀ ਆਣ ਕੇ ਧਮਤਾਨ ਸਾਹਿਬ ਦੇ ਦਰਸ਼ਨ ਕਰੋ, ਇੱਥੋਂ ਦਾ ਪ੍ਰੋਗਰਾਮ ਵੇਖੋ। ਇਹ ਸੰਗਤ ਦਾ ਪ੍ਰੋਗਰਾਮ ਹੈ, ਸੰਗਤ ਦੁਆਰਾ ਉਲੀਕਿਆ ਗਿਆ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸੰਗਤ ਦੀ ਹੈ ਤੇ ਸੰਗਤ ਦੇ ਅਸੀਂ ਚੁਣੇ ਹੋਏ ਮੈਂਬਰ ਹਾਂ। ਇਸ ਕਰਕੇ ਇਹ ਪ੍ਰੋਗਰਾਮ ਸਾਰੇ ਹੀ ਜਗਤ ਦਾ ਪ੍ਰੋਗਰਾਮ ਹੈ। ਇਹਦੇ ਵਿੱਚ ਕੋਈ ਵੀ ਧਰਮ ਦੇ ਲੋਕ ਆਉਣ, ਭਾਵੇਂ ਮੇਰੇ ਵੀਰ ਸਿੱਖ ਤੇ ਧਰਮ ਦੇ, ਉਹ ਤਾਂ ਆਉਣੇ ਹੀ ਆਉਣੇ ਨੇ, ਉਹਦੇ ਨਾਲ ਮੇਰੇ ਹਿੰਦੂ ਵੀਰ ਵੀ ਭਰਾ ਆਉਣ, ਭਾਵੇਂ ਮੁਸਲਮਾਨ ਨੇ, ਹੋਰ ਧਰਮਾਂ ਦੇ ਸਾਰੇ ਇੱਥੇ ਆਉਣ ਤੇ ਆਣ ਕੇ ਇਸ ਪ੍ਰੋਗਰਾਮ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰੇਗੀ ਤੇ ਆਪ ਜੀ ਸਾਰਿਆਂ ਨੂੰ ਵਧਾਈ ਵੀ ਦੇਵੇਗੀ ਕਿ ਜਿਹੜੀਆਂ ਸੰਗਤਾਂ ਇੱਥੇ ਆਣ ਕੇ ਗੁਰੂ ਘਰ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰਨਗੇ। ਵਾਹਿਗੁਰੂ।